ਦੀ ਆਵਾਜ਼, ਸੱਚ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਤੱਕ ਕਾਮਯਾਬ ਰਹਿੰਦੇ ਹਨ, ਰਿਣੀ ਰਹਿੰਦੇ ਹਨ। ਦੂਜੀ ਗੱਲ ਮੈਂ ਇਹ ਕਰਦਾ ਅਠੱਤੀ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ, ਜਿਨ੍ਹਾਂ ਨੇ ਅੱਜ ਬਲਾਕ ਦੇ ਵਿੱਚੋਂ ਆਪਾਂ ਨੂੰ ਅਹੁਦੇ ਮਿਲ ਗਏ ਨੇ, ਕਿਸੇ ਨੂੰ ਚੋਣ ਨਿਸ਼ਾਨ ਕੁਛ ਮਿਲ ਗਿਆ, ਕੁਛ ਮਿਲ ਗਿਆ, ਕੁਛ ਮਿਲ ਗਿਆ। ਭਰਾਵੋ, ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਰੱਖਣੀ ਆ, ਲੜਨਾ ਨਹੀਂ, ਭਿੜਨਾ ਨਹੀਂ, ਠੀਕ ਹੈ, ਆਪਾਂ ਪਿਆਰ ਨਾਲ ਰਹਿਣਾ। ਇਹ ਵੋਟਾਂ ਸਿਰਫ ਪੰਜ ਸੱਤ ਦਿਨਾਂ ਦੀਆਂ ਹੁੰਦੀਆਂ, ਇਹ ਵਿਗਾੜ ਨਹੀਂ ਪਾਉਣਾ ਵੀ ਆਪਾਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਪਰ ਇੱਕ ਗੱਲ ਯਾਦ ਜ਼ਰੂਰ ਰੱਖਣੀ ਆ, ਮੁੱਦੇ ਰੱਖੋ ਵੀ ਜੇ ਆਪਾਂ ਸਰਪੰਚ ਚੁਣਿਆ ਉਹਦਾ ਮੁੱਦਾ ਕੀ ਹੈ। ਮੁੱਦਾ ਗਲੀਆਂ ਨਾਲੀਆਂ ਮੁੱਦੇ ਨਹੀਂ ਹੈਗੇ, ਇਹ ਮੁੱਦੇ ਨਹੀਂ ਹੈਗੇ। ਮੁੱਦੇ ਨੇ ਆਪਣੇ ਹਸਪੀਟਲ, ਮੁੱਦੇ ਨੇ ਆਪਣੇ ਸਕੂਲ, ਮੁੱਦੇ ਨੇ ਆਪਣੇ ਕਾਲਜ, ਮੁੱਦੇ ਨੇ ਆਪਣੀ ਯੂਨੀਵਰਸਿਟੀਆਂ, ਵੀ ਆਪਣੀਆਂ ਬੱਚੀਆਂ ਯੂਨੀ ਆਪਾਂ ਬਾਹਰ ਭੇਜੀ ਜਾਂਦੇ, ਆਪਾਂ ਨੂੰ ਬਾਹਰ ਭੇਜਣ ਦੀ ਲੋੜ ਨਾ ਪਵੇ, ਆਪਣੇ ਬੱਚੇ ਇੱਥੇ ਹੀ ਪੜ੍ਹਨ, ਇੱਥੇ ਹੀ ਲਿਖਣ, ਇੱਥੇ ਹੀ ਨੌਕਰੀਆਂ ਤੇ ਲੱਗਣ, ਇਲਾਜ ਹੋਵੇ ਵਧੀਆ। ਹੁਣ ਸਾਡੇ ਗਰੀਬ ਜਨਤਾ ਜੀ, ਗਰੀਬ ਵਿਚਾਰੇ ਮੇਰੇ ਵਰਗੇ ਇਹੋ ਜਿਹੇ ਆ ਜਿਨ੍ਹਾਂ ਜਿਹੜੇ ਦਵਾਈ ਲੈਣ ਵੀ ਛੇਤੀ ਜਾ ਨਹੀਂ ਸਕਦੇ। ਕਿਉਂ ਨਹੀਂ ਜਾ ਸਕਦੇ? ਐਕਸਰੇ ਜਦੋਂ ਆਪਾਂ ਕਹਿੰਦੇ ਆ ਵੀ ਐਕਸਰਾ ਜੀ ਦੋ ਹਜ਼ਾਰ ਦਾ ਹੋਊ, ਪੱਚੀ ਸੌ ਦਾ ਹੋਊ, ਮੇਰੇ ਵਰਗਾ ਕਹਿੰਦਾ ਯਾਰ ਪਿੰਡੋਂ ਲੈ ਲੈ ਦਵਾਈ ਡਾਕਟਰ ਤੋਂ, ਦੋ ਗੋਲੀਆਂ ਲੈ ਕੇ ਸਰ ਜੂ। ਜਦੋਂ ਆਪਣੇ ਇਲਾਜ ਫ੍ਰੀ ਹੋ ਗਿਆ, ਐਕਸਰੇ ਆਪਣੇ ਫ੍ਰੀ ਹੋਣਗੇ, ਆਪਣੇ ਮਾਵਾਂ ਭੈਣਾਂ ਭਾਈ ਆਪਣੇ ਮਰਨ ਨੂੰ ਬਚਾ ਲਾਂਗੇ ਆਪਾਂ, ਬੱਚਿਆਂ ਨੂੰ ਬਚਾ ਲਾਂਗੇ ਆਪਦਿਆਂ ਨੂੰ। ਪੜ੍ਹਾਈ ਪੜ੍ਹਾਈ ਇਹ ਕੀ ਆ ਵੀ ਸਕੂਲ ਜੇ ਪੰਜ ਤੱਕ ਨੇ ਉਹ ਕਹੋ ਵੀ ਅੱਠ ਤੱਕ ਕਰੋ ਉਹਨਾਂ ਨੂੰ, ਜਿਹੜੇ ਅੱਠ ਤੱਕ ਨੇ ਉਹਨਾਂ ਨੂੰ ਕਹੋ ਵੀ ਦਸ ਤੱਕ ਕਰੋ, ਜਿਹੜੇ ਦਸ ਤੱਕ ਨੇ ਉਹਨਾਂ ਨੂੰ ਕਹੋ ਵੀ ਤੁਸੀਂ ਬਾਰਾਂ ਤੱਕ ਸਕੂਲ ਕਰੋ। ਇਹੀ ਆਪਣਾ ਜੇ ਆਪਾਂ ਇਹ ਗੱਲਾਂ ਬਾਰੇ ਸੋਚਾਂਗੇ ਵੀਰ ਜੀ, ਫੇਰ ਹੀ ਆਪਾਂ ਅੱਗੇ ਵਧਾਂਗੇ। ਜੇ ਇਹੀ ਗੱਲਾਂ ਤੇ ਰਹਿ ਗਏ, ਗਲੀਆਂ ਨਾਲੀਆਂ ਫਲਾਨਾ ਧਮਕਾ, ਇਹ ਗੱਲਾਂ ਤੋਂ ਥੋੜਾ ਜਿਹਾ ਦੂਰ ਰਹਿਣਾ। ਜੋ ਵੀ ਸਰਪੰਚ ਆ, ਪੰਚ ਆ, ਤੁਹਾਡੇ ਵੋਟਾਂ ਮੰਗਣ ਆਉਂਦਾ, ਉਹਨੂੰ ਪੁੱਛੋ ਵੀ ਤੂੰ ਕਰ ਕਰੇਗਾ ਕੀ, ਸਾਡੇ ਲਈ ਸੋਚਿਆ ਤਾਂ ਕੀ ਆ, ਤੇਰੀ ਸੋਚ ਦੇ ਵਿੱਚ ਸਾਡੇ ਲਈ ਕੀ ਸੋਚਿਆ ਹੋਇਆ। ਜੇ ਉਹਦੀਆਂ ਨਾਲੀਆਂ ਤੱਕ ਹੀ ਸੋਚ ਆ ਨਾ ਵੀ ਮੈਂ ਗਲੀਆਂ ਪੱਕੀਆਂ ਕਰ ਦੂੰ, ਮੈਂ ਨਾਲੀਆਂ ਤਾਂ ਵੀਰੇ ਸੱਤਰ ਸਾਲ ਹੋ ਗਏ ਆਪਾਂ ਨੂੰ ਗਲੀਆਂ, ਗਲੀ ਉੱਚੀ ਹੋ ਗਈ, ਘਰ ਨੀਵਾਂ ਹੋ ਗਿਆ, ਘਰ ਉੱਚਾ ਹੋ ਗਿਆ, ਗਲੀ ਨੀਵੀਂ ਹੋ ਗਈ, ਇਹਨਾਂ ਦਾ ਆਪਾਂ ਕੁਛ ਨਹੀਂ। ਜੇ ਅੱਜ ਆਪਾਂ ਕਹਿੰਦੇ ਨਾ ਵੀ ਇਹ ਸਾਡਾ ਪੰਜਾਬ, ਸਾਡੇ ਬੱਚੇ ਪੜ੍ਹ ਲੈ ਗਏ, ਅਸੀਂ ਆਏ ਹੋ ਗਏ, ਗ੍ਰੈਜੂਏਟ ਹੋ ਗਏ, ਤਾਂ ਆਪਾਂ ਨੂੰ ਸੋਚਣਾ ਪਊ। ਸੋਚਣਾ ਕੀ ਪਊ, ਆਪਾਂ ਨੂੰ ਇਲਾਜ ਲਈ ਹਸਪੀਟਲ ਖੋਲ੍ਹਣੇ ਪੈਣਗੇ, ਲਾ ਪੜ੍ਹਾਈ ਲਈ ਵਧੀਆ ਸਕੂਲ ਖੋਲ੍ਹਣੇ ਪੈਣਗੇ, ਫੇਰ।